ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ ਜਾਣਬੁੱਝ ਕੇ ਅਜੰਡੇ ਦੇ ਤਹਿਤ ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦਿਖਾਈ। ਕਾਂਗਰਸ ਪਾਰਟੀ ਦਾ ਜੀਨੇ ਸਤਾਤੇ ਰਾਜ ਭਾਗ ਮੰਨੇ ਆ ਜਿਨ੍ਹਾਂ ਲੋਕਾਂ ਨੇ ਜਿਨ੍ਹਾਂ ਨੇ ਮਨਿਸਪਰੀਆਂ ਲਈਆਂ ਕਾਂਗਰਸ ਪਾਰਟੀ ਨੂੰ। ਜਿਹੜੇ 4-4 ਸਾਲ ਮਨਿਸਟਰ ਰਹੇ, ਵਿਰੋਧਧੀਆਂ ਤੇ ਰਹੇ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ। ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ ਜ਼ੀਰੋ ਔਰ ਫੇਰ ਤੁਸੀਂ ਪਾਰਟੀ ਨੂੰ ਹੀ ਅਗਰ ਕੁਸੋਗੇ ਕੁਝ ਲੋਗ ਕਈ ਪਾਰਟੀ ਬਰਦਾਸ਼ਤ ਨਹੀਂ ਕਰੇਗੀ ਜੇ ਸੁਖਬੀਰ ਬਾਦਲ ਜੀ ਉਦੋਂ ਚੋਣ ਲੜਦੇ ਤਾਂ ਚੋਣ ਅਸੀਂ ਜਿੱਤਦੇ ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪੁਆਈਆਂ ਕਿਉਂਕਿ ਉਹਨਾਂ ਨੂੰ ਰਾਜਾ ਵੜਿੰਗ ਟਾਰਗੇਟ ਲੱਗਦਾ ਸੀ 50000 ਵੋਟ ਮੈਨੂੰ ਪਈ ਸੀ ਜਦੋਂ 2022 ਚ ਜਿੱਤੇ ਐ 50000 ਵੋਟ ਮੈਨੂੰ ਇਸ ਵਾਰੀ ਪਈ ਐ ਉਹ ਤਾਂ ਬਾਅਦ ਚ ਉਹ ਆਪਦਾ ਬਿਆਨ ਵਾਪਸ ਲੈ ਗਈ ਮੈਨੂੰ ਕੋਈ ਇਤਰਾਜ਼ ਨਹੀਂ ਇਸ ਅ ਪ੍ਰੈਜ਼ੀਡੈਂਟ ਸੁਬੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਐ ਤੇ ਉਹ ਵੀ 30000 ਵੋਟ ਤੇ ਇਧਰ ਤੱਕ ਗਿੱਦੜਵਾਲੇ ਸਿੰਘ ਪੋਰ ਦੇਣਗੇ ਜਿਰੂ ਮਰਜੀ ਆਜ ਦੇਖੋ ਗੱਲ ਇਹ ਆ ਜਿਸ ਪ੍ਰਕਾਰ ਦੇ ਹਾਲਾਤ ਐ ਮੈਨੂੰ ਲੱਗਦਾ ਕਿ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਵੀ ਮੈਨੂੰ ਬਹੁਤ ਕੁਝ ਚੰਗਾ ਨਜ਼ਰ ਆ ਰਿਹਾ ਹੈ ਜਿਸ ਪ੍ਰਕਾਰ ਸਰਕਾਰ ਨੇ ਤੱਕੇਸ਼ਾਈ ਜ਼ਾਸਤੀਆਂ ਬਲਾਕ ਸੰਪਤੀ ਤੇ ਜ਼ਿਲ੍ਹਾ ਪ੍ਰੀਸ਼ਦੀਆਂ ਚੋਣਾਂ ਵਿੱਚ ਕੀਤੀਆਂ ਨੇ ਪਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਅੰਦਰ ਆਪ ਦੀ 40 ਤੋਂ 50% ਸੀਮ ਬਲਾਕ ਸੰਪਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤਾਂਗੇ ਜੇ ਨਤੀਜਿਆਂ ਦੇ ਵਿੱਚ ਕੋਈ ਗੜਬੜਦਾ ਹੋਵੇ ਜੇ ਜਿਵੇਂ ਕਾਗਜ਼ ਤੇ ਫਾਈਲਾਂ ਦੇ ਵਿੱਚ ਜੋ ਪ੍ਰਕਾਰ ਦਾ ੱਤਕਾ ਜ਼ਾستی ਕੀਤਾ ਹੈ ਕਿ ਇਸ ਤਰ੍ਹਾਂ ਰਿਹਾ ਤਾਂ ਮੈਨੂੰ ਪਤਾ ਨਹੀਂ ਅਦਰਵਾਇਜ਼ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸਾਰੀਆਂ ਬਲਾਕ ਸੰਪਤੀਸ ਤੇ ਜ਼ਿਲ੍ਹਾ ਪ੍ਰੀਸ਼ਦ 40 ਤੋਂ 50% ਅਸੀਂ ਲੋਕ ਇਹ ਰੇਤੇ ਆਪਣਾ ਕਬਜ਼ਾ ਕਰਾ ਨੇ ਕਿਸਮ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਕਾਂਗਰਸ ਦੇ ਜਿਹੜੋ ਲੀਗਲ ਨੋਟਿਸ ਦਾ ਇੱਕ ਦੂਤੇ ਉੱਤੇ ਚੱਲ ਰਿਹਾ ਵੀ ਮੈਡਮ ਸਿੱਧੂ ਦੇ ਵੱਲੋਂ ਰੰਧਾਵਾ ਸਾਹਿਬ ਨੂੰ ਭੇਜਿਆ ਗਿਆ ਉਸ ਤੋਂ ਬਾਅਦ ਮਿੱਟੂ ਸਾਹਿਬ ਪ੍ਰਧਾਨ ਨੂੰ ਭੇਜਿਆ ਗਿਆ ਕਿਵੇਂ ਦੇਖਦੇ ਹੋ ਇਹਦੇ ਬਾਰੇ ਕੁਝ ਦੇਖਣਾ ਨਹੀਂ ਹੁੰਦਾ ਕਾਂਗਰਸ ਨੇ ਬੰਦੀ ਕਾਰਵਾਈ ਕਰਤੀ ਹੈ ਔਰ ਕਾਂਗਰਸ ਪਾਰਟੀ ਕਿਸੇ ਵੀ ਵਿਅਕਤੀ ਨੂੰ ਇਨਡਿਸਿਪਲਿਨ ਦੀ ਇਜ਼ਾਜ਼ਤ ਨਹੀਂ ਦਿੰਦੀ ਜੋ ਵਿਅਕਤੀ ਵੀ ਕਾਂਗਰਸ ਪਾਰਟੀ 'ਚ ਰਹਿ ਕੇ ਇਨਡਿਸਿਪਲਿਨ ਕਰੇਗਾ ਪੂਰੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਊਗੀ ਇਸੇ ਕਰਕੇ ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ ਜਾਣਬੁੱਝ ਕੇ ਏਜੰਡੇ ਦੇ ਤਹਿਤ ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦਿਖਾਏਗਾ ਪ੍ਰਿੰਸਾ ਜਿਸ ਤਰ੍ਹਾਂ ਲੋਕ ਸਭਾ ਸੀਟਾਂ ਸੱਤ ਆਈਆਂ ਫਿਰ ਆਈਆਂ ਤੁਹਾਡੀ ਪ੍ਰਧਾਨਗੀ ਏਟ ਆਈਆਂ ਹੁਣ ਜਦੋਂ ਹੁਣ ਕਿਉਂ ਬੋਲਣਾ ਸ਼ੁਰੂ ਹੋਇਆ ਕਿਉਂਕਿ ਤੁਹਾਡੇ ਮਨ ਨੂੰ ਥੇਸ ਪਹੁੰਚਦੀ ਇਸ ਦਾ ਮਹਿਸੂਸ ਹੁੰਦਾ ਜਮਨ ਜੇ ਮੇਰੇ ਮਨ ਨੂੰ ਜਵਾਂ ਥੇਸ ਨਹੀਂ ਪਹੁੰਚਦੀ ਮੈਂ ਨਿਆਰੇ ਲੈ ਲੈਂਦਾ ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਕੇਸ ਨਹੀਂ ਹੈ ਮੈਂ ਤਾਂ ਇਹ ਕਹਿਣਾ ਹੈ ਕਾਂਗਰਸ ਪਾਰਟੀ ਦਾ ਜਿਨੇ ਸਤਾ ਤੇ ਰਾਜ ਭਗ ਮੰਨੇ ਆ ਜਿਨ੍ਹਾਂ ਲੋਕਾਂ ਨੇ ਜਿਨ੍ਹਾਂ ਨੇ ਮੰਤਰੀਆਂ ਲਈਆਂ ਕਾਂਗਰਸ ਪਾਰਟੀ ਦੇ ਜਿਹੜੇ 4-4 ਸਾਲ ਮਨਿਸਟਰ ਰਹੇ ਫਿਰੋਦਿਆਂ ਤੇ ਰਹੇ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ ਜ਼ੀਰੋ ਔਰ ਫੇਰ ਤੁਸੀਂ ਪਾਰਟੀ ਨੂੰ ਹੀ ਅਗਰ ਕੁਸੋਗੇ ਕੁਝ ਲੋਗ ਕਹੇ ਪਾਰਟੀ ਬਰਦਾਸ਼ਤ ਨਹੀਂ ਕਰੇ ਕਿਤੇ ਚਾਰ ਪੰਜਾਂ ਨੇ ਕਾਂਗਰਸ ਨੂੰ ਜਿਹੜਾ ਬੇੜਾ ਕਰ ਦਿੱਤਾ ਤਾਂ ਲੱਗਦਾ ਕਿ ਉਹ ਅੱਗੇ ਆ ਸਕਦੇ ਕਿ ਨਹੀਂ ਸੀ ਸੀਐਮ ਹੁਣ ਤਾਂ ਅਸੀਂ ਅੱਗੇ ਲੈ ਜਾ ਸਕਦੇ ਹਾਂ ਚਾਰਚ ਬਣਾ ਸਕਦੇ। ਯਾਰ ਕੋਈ ਹੋਰ ਸਵਾਲ ਹੈ ਤਾਂ ਕਰ ਵਾਰੀ ਵਾਰੀ ਜਿੰਨਾਂ ਨੂੰ ਪਾਰਟੀ ਚੋਂ ਇੱਧਰ ਉੱਧਰ ਉਹ ਪਾਰਟੀ ਦੇ ਇਸ ਬਾਰੇ ਤੇ ਮੈਂ ਕੋਈ ਜਵਾਬ। ਵਿਰੋਧੀ ਐਲੀਏਸ਼ਨ ਲਾਉਂਦੇ ਵੀ ਟਿਕਟਾਂ ਵੇਚੀਆਂ ਗਈਆਂ ਪੈਸੇ ਲੈ ਕੇ ਰਾਜਸਥਾਨ ਚ ਹੋਵੇ ਪੰਜਾਬ। ਇਹ ਇਹ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜੇ। ਸਾਡਾ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ। ਤੇ ਨਾ ਕਾਂਗਰਸ ਪਾਰਟੀ ਚ ਟਿਕਟ ਵੇਖਦੀ ਹੈ। ਇੱਕ ਵਿਅਕਤੀ ਉੱਥੋਂ ਖੜਾ ਹੋ ਕੇ ਉੱਠ ਕੇ ਖੜੇ ਤੇ ਬੈਠ ਕੇ ਕੁਝ ਬੋਲੀ ਜਾਵੇ ਜੇ ਕੋਈ ਵਿਅਕਤੀ ਪਾਗਲ ਹੋ ਜੇ। ਤਾਂ ਤੁਸੀਂ ਉਹਦੇ ਸਾੜੀ ਦਿਹਾੜੀ ਦੇ ਸਵਾਲ ਨਾ ਪੁੱਛੋ ਮੇਰੇ ਕੋਈ ਕੰਮ ਚੰਗਾ ਸਵਾਲ ਹੈ ਯਾਰ ਪੁੱਛੋ ਸੁਖਵੀਰ ਬਾਦਲ ਦੇ ਸਵਾਲ ਹੈ ਤਾਂ ਮੇਰੇ ਕੋਈ ਸਵਾਲ ਸੁਖਵੀਰ ਬਾਦਲ ਕਿਹੜੇ ਤਰਫੋਂ ਚੋਣ ਲੜਦਾ ਐ ਐਲਾਨ ਕੀਤਾ ਕੀ ਹਾਂ ਤੇ ਮੈਂ ਤਾਂ ਉਹਨੂੰ ਕਿਹਾ ਸੀ ਮਾਮਾ ਪਹਿਲਾਂ ਹੀ ਲੜ ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ ਉਦੋਂ ਲੜਿਆ ਨਹੀਂ ਜੇ ਸੁਖਬੀਰ ਬਾਦਲ ਜੀ ਉਦੋਂ ਚੋਣ ਲੜਦੇ ਤਾਂ ਚੋਣ ਅਸੀਂ ਜਦ ਦੇ ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪੁਆਈਆਂ ਕਿਉਂਕਿ ਉਹਨਾਂ ਨੂੰ ਰਾਜਾ ਵੜਿੰਗ ਟਾਰਗੇਟ ਲੱਗਦਾ ਸੀ 50000 ਵੋਟ ਮੈਨੂੰ ਪਈ ਸੀ ਜਦੋਂ 2022 ਚ ਜਿੱਤੇ ਐ 50000 ਵ ਉਹ ਤਾਂ ਬਾਅਦ ਚ ਉਹਦਾ ਬਿਆਨ ਵਾਪਸ ਲੈ ਗਈ ਮੈਨੂੰ ਕੋਈ ਇਤਰਾਜ਼ ਨਹੀਂ ਇਸ ਅ ਪ੍ਰੈਜ਼ੀਡੈਂਟ ਜੰਮ ਜੰਮ ਲੜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸੁਖਬੀਰ ਸਿੰਘ ਬਾਦਲ ਜੀ ਕੋਈ ਸਮਝ ਨਹੀਂ ਤਾਂ ਹਰਸਿਮਰਤ ਜੀ ਨੂੰ ਲੜਾ ਦਿਓ ਦੋਨਾਂ ਜੋ ਕੋਈ ਲੜੇ ਕੀ ਇਤਰਾਜ਼ ਹੈ ਉਹਨਾਂ ਦੀ ਪਾਰਟੀ ਹੈ ਔਰ ਹੁਣੇ ਜਿਹੜੇ ਦਬਕੇ ਹੈ ਨਾ ਇਹ ਜਿਹੜੇ ਦਬਕੇ ਨਹੀਂ ਕੋਈ ਸੁਣਦਾ ਸੁਖਬੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਤੇ ਉਹ ਵੀ 30000 ਵੋਟ ਇਧਰ ਤੱਕ ਗਿੱਦੜਵਾਲੇ ਸਿੰਘ ਭੋਰ ਦੇਣਗੇ ਜਿਹਨੂੰ ਮਰਜ਼ੀ ਆ ਜਾ। ਕੀ ਲੱਗਦਾ ਲੜੇਗਾ ਲੜੇਗਾ ਮੇਰਾ ਮੇਰਾ ਫੈਸਲਾ ਸ਼੍ਰੀਮਤੀ ਰਾਹੁਲ ਗਾਂਧੀ ਨੇ ਕਰਨਾ ਹੈ ਔਰ ਖਰਗੇ ਸਾਹਿਬ। ਰਾਜਾ ਵੜਿੰਗ ਲੜੇਗਾ ਜਾਂ ਨਹੀਂ ਲੜੇਗਾ ਉਹਨ ਦਾ ਮੈਂਬਰ ਆਫ ਪਾਰਲੀਮੈਂਟ ਹੈ। ਸਾਡੀ ਪਾਰਟੀ ਦਾ ਮੈਂ ਡਿਸਪਲਿਨ ਸਿਪਾਹੀਆਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ। ਜੋ ਫੈਸਲਾ ਕਰਨਾ ਉਹ ਹਮੇਸ਼ਾ ਕਿੱਥੋਂ ਲੜਨਾ ਹੈ ਕਿੱਥੋਂ ਨਹੀਂ ਲੜਨਾ ਹੈ ਲੜਨਾ ਹੈ ਕਿ ਨਹੀਂ ਲੜਨਾ ਇਹਦੇ ਬਾਰੇ ਕਾਂਗਰਸ ਪਾਰਟੀ ਦੀ ਆਲਾਕਮਾਨ ਮਲਿਕ ਅਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਇਹ ਫੈਸਲਾ ਕਰ ਅਕੇ ਜਿਹੜੇ ਲੀਗਲ ਨੋਟਿਸ ਇੱਕ ਦੂਜੇ ਨੂੰ ਕਰਾ ਗਏ ਜੇ ਹੋਈ ਗੱਲ ਯਾਰ ਕੋਈ ਜਵਾਬ ਨਹੀਂ ਕੀ ਫੈਕਟ ਨਹੀਂ ਆ ਤੂੰ ਕੋਈ ਜਵਾਬ ਨਹੀਂ